ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਵੀਡੀਓ ਦੇ ਵਿੱਚ ਦੋ ਤਿੰਨ ਸਵਾਲ ਤੇ ਉਹਨਾਂ ਦੇ ਜਵਾਬ ਤਲਾਸ਼ਣ ਦੀ ਕੋਸ਼ਿਸ਼ ਹੈ, ਜਿਸ ਤਰ੍ਹਾਂ ਕਿ ਕੀ ਕਾਰਨ ਕੀ ਹੈ, ਸੁਖਬੀਰ ਸਿੰਘ ਬਾਦਲ ਦਾ ਮਾਮਲਾ ਇੰਨਾ ਕਿਉਂ ਲਟਕਿਆ ਹੋਇਆ ਹੈ, ਕਿਉਂ ਨਹੀਂ ਉਹਨਾਂ ਨੂੰ ਸਜ਼ਾ ਸੁਣਾਈ ਜਾ ਰਹੀ, ਕੀ ਜਥੇਦਾਰ ਸਾਹਿਬਾਨ ਤੇ ਕੋਈ ਦਬਾਅ ਪਾਇਆ ਜਾ ਰਿਹਾ? ਨੰਬਰ ਇੱਕ। ਨੰਬਰ ਦੋ, ਜਾਂ ਜਥੇਦਾਰ ਆਪ ਆਪਣੇ ਆਪ ਕੁਝ ਐਸਾ ਫੈਸਲਾ ਲੱਭਣ ਦੀ ਕੋਈ ਤਰਕੀਬ ਸੋਚ ਰਹੇ ਨੇ ਜਿਸ ਨੂੰ ਕਹਿ ਦਈਏ ਕਿ ਕੋਈ ਮਿਡਲ ਪਾਥ, ਕੋਈ ਵਿਚਲਾ ਰਾਹ ਲੱਭ ਰਹੇ ਨੇ, ਜਾਂ ਜਿਵੇਂ ਹੁਣ ਸੁਧਾਰ ਲਹਿਰ ਬਾਰੇ ਉੱਠੇ ਨੇ ਕਿ ਜੀ ਇਹ ਕੋਈ ਜਿਹੜਾ ਹੈ ਇਹਨਾਂ ਤੇ ਦਬਾਅ ਬਣਾਇਆ ਜਾ ਰਿਹਾ ਹੈ। ਉਹਦਾ ਕਾਰਨ ਉਹਨਾਂ ਨੇ ਦੱਸਿਆ ਕਿ ਇਹਨਾਂ ਨੂੰ ਦੋ ਵਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਬੁਲਾਇਆ ਗਿਆ, ਭੂੰਦੜ ਸਾਹਿਬ ਨਾਲ ਮੀਟਿੰਗ ਹੋਈ। ਕੀ ਇਹ ਜਥੇਦਾਰ ਜਿਹੜੇ ਮੀਟਿੰਗ ਕਰ ਰਹੇ ਨੇ ਇਹ ਸਹੀ ਹੈ, ਇਸ ਤਰੀਕੇ ਨਾਲ ਬੁਲਾਉਣਾ ਕਿ ਉਹਨਾਂ ਨੂੰ ਪਟਿਆਲੇ ਤੋਂ ਫਤਿਹਗੜ੍ਹ ਸਾਹਿਬ ਬੁਲਾਇਆ ਗਿਆ? ਸਵਾਲ ਤਾਂ ਕਈ ਨੇ, ਉਹਨਾਂ ਦੇ ਗੱਲਾਂ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ, ਲੇਕਿਨ ਉਸ ਤੋਂ ਪਹਿਲਾਂ ਇੱਕ ਅਪੀਲ ਜਿਹੜੀ ਮੈਂ ਅਕਸਰ ਕਰ ਦਿੰਦਾ ਕਿ ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਕਰ ਲਵੋ। ਕੱਲ੍ਹ ਮੈਨੂੰ ਇੱਕ ਸਵਾਲ ਆਇਆ ਕੱਲ੍ਹ ਦੀ ਵੀਡੀਓ 'ਚ ਕਿ ਸਬਸਕ੍ਰਾਈਬ ਕਿਵੇਂ ਕਰਨਾ ਹੈ। ਬਹੁਤ ਸੌਖਾ ਜੀ, ਜੇ ਤੁਹਾਨੂੰ ਚੰਗਾ ਲੱਗਦਾ ਹੈ ਕਿ ਮੈਂ ਸੱਚ ਬੋਲਣ ਦੀ ਕੋਸ਼ਿਸ਼ ਕਰ ਰਿਹਾ, ਜਿਹੜੀ ਮੈਂ ਸੱਚਮੁੱਚ ਹੀ, ਚਾਹੇ ਮੇਰੀਆਂ ਟੀਵੀ ਦੀਆਂ ਖਬਰਾਂ ਹੋਣ, ਚਾਹੇ ਮੈਂ ਹੁਣ ਜਿਹੜੀ ਇਸ ਵੀਡੀਓ ਨਾਲ ਤੁਹਾਡੇ ਨਾਲ ਗੱਲ ਕਰਦਾ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਬੈਰ, ਬਿਲਕੁਲ ਨਿਰਪੱਖ ਹੋ ਕੇ ਮੈਂ ਟਿੱਪਣੀ ਕਰਾਂ, ਕਿਉਂਕਿ ਜ਼ਿਆਦਾ ਮੀਡੀਆ ਜਿਹੜਾ ਹੈ ਪੱਖਪਾਤੀ ਹੋਇਆ ਹੋਇਆ ਹੈ, ਬਹੁਤ ਘੱਟ ਨੇ ਕੋਸ਼ਿਸ਼ ਕਰਦੇ ਨੇ ਜਿਹੜੇ ਕਿ ਨਿਰਪੱਖ ਹੋ ਕੇ ਗੱਲ ਕਰ ਸਕਣ। ਖੈਰ, ਮੈਂ ਆਪਦੀ ਕੋਈ ਪ੍ਰਸ਼ੰਸਾ ਨਹੀਂ ਕਰਨੀ, ਮੈਂ ਤਾਂ ਇਹ ਕਹਿ ਰਿਹਾ ਕਿ ਜੇ ਤੁਹਾਨੂੰ ਠੀਕ ਲੱਗਦਾ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪਲੀਜ਼। ਹਾਂ, ਜਿਹੜੀ ਗੱਲ ਮੈਂ ਕਰ ਰਿਹਾ ਸੀ, ਜਿਹੜੇ ਸਵਾਲ ਮੈਂ ਉਠਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ 'ਚ ਇੱਕ ਸਵਾਲ ਤਾਂ ਇਹ ਹੈ ਕਿ ਇਹਨਾਂ ਦਿਨਾਂ 'ਚ ਬੜੀ ਚਰਚਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਦੂਜੀ ਵਾਰ ਫਿਰ ਜਿਹੜੀ ਹੈ ਮੀਟਿੰਗ ਹੋਈ ਹੈ, ਗਿਆਨੀ ਹਰਪ੍ਰੀਤ ਸਿੰਘ ਨਾਲ ਦਮਦਮਾ ਸਾਹਿਬ ਦੂਜੀ ਮੀਟਿੰਗ ਹੋਈ ਹੈ ਔਰ ਹਰਜਿੰਦਰ ਸਿੰਘ ਧਾਮੀ ਨੇ ਮੀਟਿੰਗ ਕਰਵਾਈ ਹੈ।
ਬਲਵਿੰਦਰ ਸਿੰਘ ਭੂੰਦੜ ਨਾਲ। ਪਹਿਲੀ ਮੀਟਿੰਗ ਦੀ ਚਰਚਾ ਜ਼ਿਆਦਾ ਇਸ ਕਰਕੇ ਹੈ ਕਿ ਉਹਨਾਂ ਨੂੰ ਪਟਿਆਲੇ ਉਹ ਕਿਤੇ ਆਏ ਹੋਏ ਸੀ, ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਫਤਿਹਗੜ੍ਹ ਸਾਹਿਬ ਆਓ ਤੇ ਉੱਥੇ ਮੀਟਿੰਗ ਹੋਈ, ਬੰਦ ਕਮਰਾ ਮੀਟਿੰਗ ਹੋਈ ਹੈ। ਸੋ ਹੁਣ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਤਾਜ਼ਾ ਤਾਜ਼ਾ ਪ੍ਰਧਾਨਗੀ ਫਿਰ ਮਿਲੀ ਹੈ, ਉਹਨਾਂ ਨੇ ਜਥੇਦਾਰ ਸਾਹਿਬ ਨੂੰ ਬੁਲਾ ਲਿਆ। ਹੁਣ ਪਹਿਲੀ ਤਾਂ ਗੱਲ ਹੀ ਵੱਡਾ ਸਵਾਲ ਹੈ ਕਿ ਜਥੇਦਾਰ ਸਾਹਿਬ ਨੂੰ ਪ੍ਰਧਾਨ ਸਾਹਿਬ ਬੁਲਾ ਸਕਦੇ ਨੇ? ਇਹ ਤਾਂ ਫਿਰ ਉਹੀ ਗੱਲ ਹੋ ਗਈ ਨਾ ਜਿਹੜੀ ਪਹਿਲਾਂ ਹੋਈ ਸੀ ਕਿ ਸੁਖਬੀਰ ਸਿੰਘ ਬਾਦਲ ਨੇ ਜਥੇਦਾਰਾਂ ਨੂੰ ਬੁਲਾ ਕੇ ਮਾਫੀ ਦਵਾਤੀ, ਇਹੀ ਕਹਿ ਰਹੇ ਨੇ ਸੁਧਾਰ ਲਹਿਰ ਵਾਲੇ। ਆ ਹੁਣ ਤਾਂ ਇਹਨਾਂ ਨੇ ਇੱਕ ਜਿਹੜੇ ਉੱਥੋਂ ਦੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਜਿਹੜੇ ਉਸ ਧੜੇ ਸੁਧਾਰ ਲਹਿਰ ਦੇ ਜਾਂ ਬਾਗੀ ਧੜੇ ਦੇ ਨੇ, ਜਿਵੇਂ ਮਾਸਟਰ ਮਿੱਠੂ ਸਿੰਘ ਕਾਨੇਕੇ ਜਾਂ ਭਾਈ ਮਨਜੀਤ ਸਿੰਘ ਜਾਂ ਪਰਮਜੀਤ ਕੌਰ ਲਾਂਡਰਾ, ਇਹਨਾਂ ਸਭ ਨੇ ਇਸ ਮੁੱਦਾ ਉਠਾਇਆ ਕਿ ਇਹ ਤਾਂ ਇੱਕ ਖਾਸ ਕਿਸਮ ਦਾ ਉਹ ਉਸੇ ਤਰ੍ਹਾਂ ਦੀ ਜਥੇਦਾਰ ਸਾਹਿਬ ਦੇ, ਦੇ ਸਤਿਕਾਰ ਦੇ ਵਿਰੁੱਧ ਗੱਲ ਇਹ ਜਾਂਦੀ ਹੈ, ਇਹ ਕਿਹਾ ਗਿਆ ਉਹਨਾਂ ਵੱਲੋਂ। ਵੈਸੇ ਵੀ ਗੁਰਪ੍ਰਤਾਪ ਸਿੰਘ ਵਡਾਲਾ ਵੀ ਮਿਲ ਕੇ ਕਹਿ ਰਹੇ ਨੇ ਜੀ ਇਹ ਕੀ ਹੈ। ਇੱਥੋਂ ਕਦੇ ਤਾਂ ਇਹ ਲੱਗਦਾ ਕਿ ਉਹਨਾਂ ਨੂੰ ਇੱਕ ਡਰ ਪੈਦਾ ਹੋ ਗਿਆ ਕਿ ਜਿੰਨਾ ਬਾਰ-ਬਾਰ ਇਹ ਮਿਲ ਰਹੇ ਨੇ, ਇਸ ਕਾਰਨ ਕਿਤੇ ਇਹਨਾਂ ਤੇ ਪ੍ਰਭਾਵ ਜਿਹੜਾ ਹੈ ਉਹ ਉਲਟ ਨਾ ਪੈ ਜੇ ਔਰ ਕੋਈ ਫੈਸਲਾ ਇਸ ਤਰ੍ਹਾਂ ਦਾ ਨਾ ਹੋਵੇ ਜਿਸ ਤਰ੍ਹਾਂ ਦਾ ਉਹ ਚਾਹੁੰਦੇ ਨੇ। ਸੰਗਤ ਕੀ ਚਾਹੁੰਦੀ ਹੈ, ਇਹ ਵੀ ਸੰਗਤ ਦੀਆਂ ਗੱਲਾਂ ਸੋਸ਼ਲ ਮੀਡੀਆ ਰਾਹੀਂ ਨੇ। ਸੰਗਤ ਤਾਂ ਇਹ ਕਹਿੰਦੀ ਸਭ ਨੂੰ, ਹੁਣ ਤਾਂ ਇਹ ਕਹਿਣ ਲੱਗ ਗਏ ਵੀ ਇਕੱਲਾ ਸੁਖਬੀਰ ਸਿੰਘ ਬਾਦਲ ਨਹੀਂ, ਉਹ ਜ਼ਿੰਮੇਵਾਰ ਦੂਜੇ ਵੀ ਨੇ, ਸਾਰੇ ਹੀ ਨੇ ਇਹ ਜ਼ਿੰਮੇਵਾਰ, ਸਾਰਿਆਂ ਤੋਂ ਅਸਤੀਫਾ ਲੈ ਲਓ। ਤੇ ਮਸਲਾ ਤਾਂ ਇਹ ਵੀ ਸੀ ਵੀ ਪਹਿਲਾਂ ਜਿਹੜਾ ਜਦੋਂ ਉਹਨਾਂ ਨੇ ਕਿਹਾ ਸੀ ਬੁਲਾ ਕੇ ਬੁੱਧੀਜੀਵੀਆਂ ਦੀ ਮੀਟਿੰਗ ਜੀ 'ਚ ਬਹੁਤ ਘੱਟ ਬੁੱਧੀਜੀਵੀ ਪਹੁੰਚੇ ਨੇ, ਉਹਦੇ 'ਚ ਇਹ ਕਿਹਾ ਗਿਆ ਕਿ ਜੀ ਕੋਈ ਸਿਆਸੀ ਸਜ਼ਾ ਜਾਂ ਜਿਹੜੀ ਧਾਰਮਿਕ ਸਜ਼ਾ, ਧਾਮੀ ਸਾਹਿਬ ਉੱਥੇ ਪਤਾ ਨਹੀਂ ਬੁਲਾਏ ਜਾਂ ਪਹੁੰਚੇ, ਜਿਵੇਂ ਵੀ ਪਹੁੰਚੇ, ਉਹ ਤਾਂ ਧਾਰਮਿਕ ਸਜ਼ਾ ਦੀ ਗੱਲ ਕਰਨੀ ਹੈ, ਉਹਨਾਂ ਨੂੰ ਤਾਂ ਅੱਖਾਂ ਕੰਨ ਮੂੰਹ ਸੁਖਬੀਰ ਸਿੰਘ ਬਾਦਲ ਦੇ ਕਹਾਂਗੇ। ਤੇ ਲੇਕਿਨ ਦੂਜੇ ਪਾਸੇ ਇਹ ਵੀ ਬਹੁਤ ਸਾਰੇ ਜਿਵੇਂ ਦੱਸਿਆ ਬਾਅਦ ਚ ਆ ਕੇ ਉਹਨਾਂ ਨੇ ਕਿ ਅਸੀਂ ਤਾਂ ਕਿਹਾ ਵੀ ਇਹ ਸਿਆਸੀ ਗੁਨਾਹ ਕੀਤੇ ਨੇ, ਸਿਆਸੀ ਸਜ਼ਾ ਚਾਹੀਦੀ ਹੈ। ਖੈਰ ਇੱਕ ਸਵਾਲ ਤਾਂ ਇਹੀ ਹੈ ਕਿ ਸੁਧਾਰ ਲਹਿਰ ਵਾਲੇ ਕਿਉਂ ਸਰਗਰਮ ਹੋਏ ਨੇ ਦੁਬਾਰਾ? ਕੀ ਉਹਨਾਂ ਦੇ ਮਨ 'ਚ ਇਹ ਗੱਲ ਆ ਗਈ ਕਿ ਜੀ ਇਹ ਪ੍ਰਭਾਵ ਥੱਲੇ ਆ ਰਹੇ ਨੇ ਜਾਂ ਇਹਨਾਂ ਤੇ ਪ੍ਰਭਾਵ ਪਾਇਆ ਜਾ ਰਿਹਾ, ਇਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ? ਦੂਜਾ ਇਹਦਾ ਵੀ ਹੋਰ ਵੀ ਕਾਰਨ ਹੈ, ਉਹ ਵੀ ਸਵਾਲ ਹੈ, ਉਹ ਵੱਡਾ ਹੈ, ਉਹ ਸੰਗਤ ਆਪਸ 'ਚ ਗੱਲ ਕਰਦੀ ਹੈ। ਉਹ ਇਹ ਹੈ ਕਿ ਕਿਉਂ ਡਿਲੇ ਕਰ ਰਹੇ ਨੇ ਜਥੇਦਾਰ ਸਾਹਿਬ ਨੂੰ? ਹੁਣ ਲੱਗਦਾ ਇਹ ਹੈ ਕਿ ਗੁਰੂ ਨਾਨਕ ਪ੍ਰਕਾਸ਼ ਪੁਰਬ ਤੋਂ ਬਾਅਦ ਪੰਦਰਾਂ ਨਵੰਬਰ ਤੋਂ ਬਾਅਦ ਮੀਟਿੰਗ ਹੋਏਗੀ ਜਿਹੜੀ ਜਥੇਬੰਦੀਆਂ ਦੇ ਨਾਲ ਜਾਂ ਸੰਪਰਦਾਵਾਂ ਦੇ ਮੁਖੀਆਂ ਨਾਲ ਕਰਨੀ ਹੈ, ਤੇ ਫਿਰ ਇੱਕ ਹਾਲੇ ਵੀ ਇੱਕ ਮਹੀਨਾ ਲੱਗ ਜਾਊਗਾ ਮੈਨੂੰ ਲੱਗਦਾ ਕਿ ਇਹ ਸਾਰੇ ਪ੍ਰੋਸੈਸ ਤੇ। ਤੇ ਉਹਦੇ ਲਈ ਇਹਨਾਂ ਡਿਲੇ ਕਰਨ ਦੇ ਪਿੱਛੇ ਕਿਤੇ ਇਹ ਕਾਰਨ ਤਾਂ ਨਹੀਂ ਕਿ ਜਥੇਦਾਰ ਸਾਹਿਬਾਨ ਕੋਈ ਵਿਚਲਾ ਰਾਹ ਲੱਭ ਰਹੇ ਨੇ, ਮਿਡਲ ਪਾਥ, ਕਿ ਚਲੋ ਕੋਈ ਨਹੀਂ ਇਸ ਤਰ੍ਹਾਂ ਦਾ ਰਾਹ ਲੱਭ ਲਈਏ ਜਿਹੜਾ ਸਭ ਨੂੰ ਸਰਬ ਪ੍ਰਮਾਣਿਤ ਹੋਵੇ, ਲੇਕਿਨ ਉਹ ਰਾਹ ਲੱਭ ਨਹੀਂ ਰਿਹਾ, ਇਸ ਕਰਕੇ ਡਿਲੇ ਕਰ ਰਹੇ ਨੇ। ਦੁਬਿਧਾ ਹੈ ਜਾਂ ਇਹ ਕਹਿ ਲਓ, ਇਸ ਤਰ੍ਹਾਂ ਦਾ ਵੀ ਹੁਣ ਚਰਚਾ ਹੋਣੀ ਸ਼ੁਰੂ ਹੋ ਗਈ। ਦੇਖੋ ਦੁਬਿਧਾ ਗੱਲ ਤਾਂ ਵੈਸੇ ਦੇਖੋ ਇੱਕ ਤਾਂ ਗੱਲ ਸਹੀ ਹੈ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਜਿਹੜੇ ਪ੍ਰਧਾਨ ਸਾਹਿਬ ਦੇ ਨਾਲ ਨੇ, ਤਨਖਾਹੀਆ ਪ੍ਰਧਾਨ ਦੇ ਨਾਲ ਨੇ, ਉਹਨਾਂ 'ਚ ਜ਼ੋਰ ਤਾਂ ਪੂਰਾ ਲਾਇਆ ਜਾ ਰਿਹਾ ਹੈ, ਚਾਹੇ ਉਹ ਵਿਰਸਾ ਸਿੰਘ ਵਲਟੋਹਾ ਰਾਹੀਂ ਹੋਵੇ, ਚਾਹੇ ਹਰਵਿੰਦਰ ਸਿੰਘ ਸਰਨਾ ਰਾਹੀਂ ਹੋਵੇ। ਜਥੇਦਾਰਾਂ ਨੂੰ ਡਰਾ, ਦੇਖੋ ਡਰਾਉਣ ਦਾ ਮਤਲਬ ਮੇਰਾ ਇਹ ਹੈ ਕਿ ਜਦੋਂ ਤੁਸੀਂ ਅਟੈਕ ਕਰਦੇ ਹੋ ਜੀ, ਇਹ ਬੰਦੇ ਕਿਉਂ ਬੁਲਾਉਂਦੇ ਨੇ ਜੀ, ਇਹ ਆਪ ਨਹੀਂ ਕਰ ਸਕਦੇ ਫੈਸਲਾ, ਇਹੋ ਜਿਹੀਆਂ ਜਦੋਂ ਗੱਲਾਂ ਕਰਦੇ ਹੋ ਤਾਂ ਮਤਲਬ ਨੁਕਤਾਚੀਨੀ ਕਰਦੇ ਹੋ। ਇੱਥੇ ਜਥੇਦਾਰਾਂ ਦੀ ਜਿਹੜੀ ਸਾਡੀ ਸੰਸਥਾ ਹੈ ਉਹਦਾ ਸਤਿਕਾਰ ਤਾਂ ਕਾਇਮ ਰਹਿਣਾ ਚਾਹੀਦਾ, ਜਿਵੇਂ ਮਰਜ਼ੀ ਹੋਵੇ, ਜੋ ਮਰਜ਼ੀ ਉੱਥੇ ਬੈਠਾ। ਤੋ ਇਹ ਉੱਥੇ ਥੋੜ੍ਹਾ ਜਿਹਾ ਸਵਾਲ ਤਾਂ ਖੜ੍ਹੇ ਹੋਏ ਨੇ ਕਿ ਜਦੋਂ ਡਿਲੇ ਹੁੰਦੀ ਹੈ ਨਾ, ਉਦੋਂ ਜਿਹੜਾ ਹੈ ਇਹ ਲੱਗਦਾ ਕਿ ਕੋਈ ਦੁਬਿਧਾ ਤਾਂ ਨਹੀਂ, ਇੰਨਾ ਡਿਲੇ ਕਰਨ ਦਾ ਕੋਈ ਆਈਡੀਆ ਨਹੀਂ ਸੀ। ਹੋ ਸਕਦਾ ਹੋ ਸਕਦਾ ਜਥੇਦਾਰ ਸਾਹਿਬ ਸਭ ਦੀ ਭਾਵਨਾ ਦੇਖ ਰਹੇ ਹੋਣ, ਜਿਵੇਂ ਬੁੱਧੀਜੀਵੀਆਂ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ। ਵੈਸੇ ਚਲੋ ਬੁੱਧੀਜੀਵੀਆਂ ਦੀ ਗੱਲ, ਪੱਤਰਕਾਰ ਤਾਂ ਹਰ ਰੋਜ਼ ਹੀ ਬੋਲਦੇ ਨੇ। ਜਿਵੇਂ ਮੈਂ ਕਿਹਾ ਸੀ ਧਾਮੀ ਸਾਹਿਬ ਨੇ ਉੱਥੇ ਕੀ ਕਰਨਾ ਸੀ, ਉਹ ਤਾਂ ਹਰ ਰੋਜ਼ ਹੀ ਕਹਿ ਰਹੇ ਨੇ, ਪਤਾ ਹੀ ਹੈ ਉਹਨਾਂ ਦਾ। ਜਥੇਦਾਰ ਸਾਹਿਬ ਨੇ ਕਿਹੜੀ ਉਹਨਾਂ ਤੋਂ ਨਵੀਂ ਗੱਲ ਕਿਹੜੀ ਉਹਨਾਂ ਨੇ ਕੀਤੀ ਹੈ? ਉਹ ਤਾਂ ਇੱਕ ਪੱਖ ਆ, ਪੱਖ ਉਹਨਾਂ ਦਾ ਪਤਾ ਹੀ ਸੀ ਵੀ ਉਹ ਚਾਹੁੰਦੇ ਨੇ ਕਿ ਕੋਈ ਮਾੜੀ ਮੋਟੀ ਧਾਰਮਿਕ ਸਜ਼ਾ ਦੇ ਕੇ ਉਹਨਾਂ ਨੂੰ ਬਰੀ ਕਰੋ, ਆਪਦਾ ਪੋਲੀਟੀਕਲ ਖੇਡ ਖੇਡਣੀ ਸ਼ੁਰੂ ਕਰਨ। ਇਹ ਹੁਣ ਇੱਕ ਸਵਾਲ ਹੋ ਰਿਹਾ ਕਿ ਜਿਸ ਤਰੀਕੇ ਦੀ ਨਾਲ ਹੁਣ ਗੱਲ ਚੱਲ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜੇ ਮੁੜ ਸੁਰਜੀਤ ਕਰਨਾ ਹੈ ਤਾਂ ਫਿਰ ਇਹ ਦੋਨੇ ਦੋਨੇ ਧਿਰਾਂ, ਉਹਨਾਂ ਨੇ ਵੀ ਗਵਾਹ ਗੁਨਾਹ ਤਾਂ ਕਬੂਲ ਕੀਤਾ ਹੋਇਆ, ਗੁਨਾਹ ਸੁਖਬੀਰ ਸਿੰਘ ਬਾਦਲ ਨੇ ਵੀ, ਦੋਨਾਂ ਨੇ ਗੁਨਾਹ ਕਬੂਲ ਕਰ ਲੈਣਾ। ਗੁਨਾਹ ਬੜੇ ਬੱਜਰ ਗੁਨਾਹ ਨੇ, ਇਹ ਤਾਂ ਤੁਹਾਨੂੰ ਪਤਾ ਹੀ ਹੈ। ਚਾਹੇ ਦੋ ਹਜ਼ਾਰ ਸੱਤ ਦੇ ਜਦੋਂ ਸਾਂਗ ਰਚਿਆ ਸੀ ਉਹ ਕੇਸ ਦੀ ਵਾਪਸੀ ਹੋਵੇ, ਚਾਹੇ ਬੇਅਦਬੀ ਦਾ ਮਸਲਾ ਹੋਵੇ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਣ ਦਾ ਮਸਲਾ, ਪੋਸਟਰ ਲਾਉਣ ਦਾ ਮਸਲਾ, ਉਸ ਤੋਂ ਬਾਅਦ ਅੰਗ ਖਿਲਾਰਨ ਦਾ ਮਸਲਾ, ਬਹਿਬਲ ਕਲਾਂ, ਕੋਟਕਪੂਰਾ, ਸਾਰੇ ਮਸਲੇ, ਇਹਨੂੰ ਡੀ ਜੀ ਪੀ ਲਾਉਣ ਦਾ ਮਸਲਾ ਸਮੇਤ ਇਹਨਾਂ ਨੂੰ ਇਹ ਸਾਰੇ ਮਸਲਿਆਂ ਦਾ ਜਿਹੜਾ ਹੈ ਨਾ, ਤੇ ਇਹਦੇ 'ਚ ਚੁੱਪ ਤਾਂ ਉਹ ਵੀ ਰਹੇ ਨਾ, ਨਾਲ ਤਾਂ ਸੀ। ਤੇ ਉਹ ਤਾਂ ਉਦੋਂ ਆਏ ਨੇ ਜਦੋਂ ਚਾਰ ਹਾਰਾਂ ਹੋ ਗਈਆਂ, ਕੰਟੀਨਿਊਸਲੀ ਚਾਰ ਵਾਰ ਹਾਰ ਗਏ, ਤੇ ਫੇਰ ਹੀ ਉਹਨਾਂ ਨੇ ਕਿਹਾ ਨਾ ਵੀ ਇਹ ਜੀ ਪ੍ਰਧਾਨ ਬਦਲੋ। ਤੇ ਪਹਿਲਾਂ ਉਹਨਾਂ ਨੇ ਦੇਖ ਲਿਆ ਵੀ ਇਹ ਤਾਂ ਕੰਮ ਖਰਾਬ ਹੀ ਹੋ ਗਿਆ, ਬਿਲਕੁਲ ਹੀ ਗਈ ਹੱਥੋਂ ਨਿਕਲ ਗਈ ਗੱਲ, ਬਾਜੀ ਹੱਥੋਂ ਨਿਕਲ ਰਹੀ ਹੈ, ਸਾਨੂੰ ਵੀ ਕੁਛ ਨਹੀਂ ਮਿਲਣਾ। ਤੇ ਉੱਧਰੋਂ ਭਾਰਤੀ ਜਨਤਾ ਪਾਰਟੀ ਵੀ ਜਿਹੜੀ ਹੈ, ਉਹਨੇ ਵੀ ਸੁਖਦੇਵ ਸਿੰਘ ਢੀਂਡਸਾ ਜਾਂ ਹੋਰ ਦੂਜੇ ਗਰੁੱਪ ਵੱਲ ਜਦੋਂ ਦੇਖਿਆ, ਇਹਨਾਂ ਦੇ ਸਾਰੀ ਕਹਾਣੀ ਜਿਹੜੀ ਹੈ ਇਸ ਪਾਸੇ ਨੂੰ ਲਈ। ਚਲੋ ਜੋ ਕੁਛ ਹੋਇਆ ਉਹ ਮੈਂ ਰਿਪੀਟ ਨਹੀਂ ਕਰਨਾ, ਪਰ ਇਹਦੇ ਨਾਲ ਇੱਕ ਗੱਲ ਤਾਂ ਬੜੀ ਸਪਸ਼ਟ ਹੁੰਦੀ ਹੈ ਕਿ ਸੰਗਤ ਹੁਣ ਇਹ ਚਾਹੁੰਦੀ ਹੈ ਕਿ ਜਿਹਦਾ ਜਿੰਨਾ ਕਸੂਰ ਹੈ, ਤੇ ਕਸੂਰ 'ਚ ਇੱਕ ਰਸਤਾ ਇਹ ਵੀ ਹੈ ਵੀ ਸਾਰਿਆਂ ਤੋਂ ਅਸਤੀਫਾ ਲੈ ਲਓ। ਅਸਤੀਫੇ ਲੈ ਕੇ ਤੁਸੀਂ ਇਹਨਾਂ ਤੋਂ ਕਹੋ ਕਿ ਦੁਬਾਰਾ ਬਣਾਓ ਤੇ ਕੋਈ ਪ੍ਰੈਜ਼ੀਡੀਅਮ ਬਣਾ ਲਓ ਤੇ ਦੁਬਾਰਾ ਭਰਤੀ ਕਰਕੇ ਤੇ ਜਿਹੜਾ ਮਰਜ਼ੀ ਪ੍ਰਧਾਨ ਬਣੇ ਤੇ ਉਸ ਤਰ੍ਹਾਂ ਦੇ ਆਮ ਘਰਾਂ ਦੇ ਬੰਦੇ ਹੋਣ। ਇਹ ਕੋਈ ਜ਼ਰੂਰੀ ਥੋੜ੍ਹੀ ਹੈ ਕਿ ਹੁਣ ਅਸਲੀ ਜੇ ਜਿਸ ਤਰ੍ਹਾਂ ਦੇ ਪਹਿਲਾਂ ਹੁੰਦੇ ਸੀ ਨਾ ਅਕਾਲੀ, ਉਸ ਤਰ੍ਹਾਂ ਦੇ ਅਕਾਲੀ ਹੋਣ। ਹੁਣ ਜਿਹੜੇ ਕਾਕਾ ਅਕਾਲੀ ਦਲ ਆ ਉਹ ਤਾਂ ਨਹੀਂ ਗੱਲ, ਹੁਣ ਜ਼ਿਆਦਾ ਕਾਕਾ ਅਕਾਲੀ ਦਲ ਹੀ ਬਣ ਗਿਆ ਕਿ ਜਿਨ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਬੈਕਗਰਾਉਂਡ ਹੈ ਨਹੀਂ। ਉਹ ਠੀਕ ਹੈ, ਉਹਨਾਂ ਦੇ ਬਾਪੂ ਸੀ, ਬਾਪੂਆਂ ਦੀ ਕੁਰਬਾਨੀ ਵੀ ਮਾੜੀ ਮੋਟੀ ਹੋਊਗੀ, ਉਹ ਜੇਲ੍ਹਾਂ 'ਚ ਵੀ ਗਏ ਹੋਣਗੇ, ਸਾਰਾ ਕੁਝ ਠੀਕ ਹੋ ਸਕਦਾ, ਲੇਕਿਨ ਬਾਪੂ ਨੇ ਜਿਹੜਾ ਹੈ ਪੈਸਾ ਵੀ ਤਾਂ ਬਥੇਰਾ ਬਣਾਇਆ, ਜਿੱਥੇ ਜਿਵੇਂ ਮਰਜ਼ੀ ਹੈ। ਉਹ ਤਾਂ ਯਾਨੀ ਸੱਤਾ ਵੀ ਹੰਢਾਈ, ਸੱਤਾ ਦਾ ਸੁੱਖ ਵੀ ਹੰਢਾਇਆ, ਪੈਸਾ ਵੀ ਬਣਾਇਆ। ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਜਦੋਂ ਬਣਿਆ ਹੈ, ਉਦੋਂ ਇਹ ਤਾਂ ਸੋਚ ਕੇ ਨਹੀਂ ਬਣਿਆ ਸੀ ਨਾ ਵੀ ਇਹ ਤੁਸੀਂ ਸੱਤਾ ਦਾ ਸੁੱਖ ਭੋਗੋਗੇ ਤੇ ਤੁਸੀਂ ਮਾਇਆ ਇਕੱਠੀ ਕਰੋਗੇ। ਤੋ ਇਹ ਗੱਲ ਤਾਂ ਸਭ ਜੋ ਜੋ ਕੌੜੀ ਸੱਚਾਈ ਹੈ, ਮੰਨ ਲੈਣੀ ਚਾਹੀਦੀ ਹੈ ਆਪਾਂ ਨੂੰ, ਇਹਦੀ ਕੋਈ ਉਹਦੇ 'ਚ ਦੋ ਰਾਵਾਂ ਨਹੀਂ। ਹੁਣ ਸੰਗਤ ਜੇ ਸੰਗਤ ਦੀ ਸਹੀ ਸੋਚਦੇ ਨੇ ਜਥੇਦਾਰ ਸਾਹਿਬਾਨ, ਤਾਂ ਫਿਰ ਤਾਂ ਸੰਗਤ ਇਹੀ ਕਹਿੰਦੀ ਹੈ ਵੀ ਸਾਰਿਆਂ ਦਾ ਲੈ ਕੇ ਅਸਤੀਫੇ ਤੇ ਅਕਾਲੀ ਦਲ ਨੂੰ ਕਰੋ ਖੜਾ। ਇਹ ਗੱਲ ਤੇ ਸਾਰੇ ਜਿਵੇਂ ਸੁਨੀਲ ਜਾਖੜ ਬੋਲਿਆ, ਸਾਰੇ ਇਸ ਤਰ੍ਹਾਂ ਕਾਂਗਰਸੀ ਵੀ ਬਹੁਤ ਸਾਰੇ ਲੋਕ ਮਿਲਦੇ ਨੇ, ਉਹੀ ਕਹਿੰਦੇ ਨੇ ਕਿ ਦੇਖੋ ਜੋ ਮਰਜ਼ੀ ਹੈ, ਅਕਾਲੀ ਦਲ ਜ਼ਰੂਰ ਜਿਹੜਾ ਹੈ ਜਿਉਂਦੇ ਰਹਿਣਾ ਚਾਹੀਦਾ, ਤਕੜੇ ਹੋਣਾ ਚਾਹੀਦਾ, ਪੰਜਾਬ ਦੇ ਹਿੱਤਾਂ ਲਈ, ਪੰਥ ਦੇ ਹਿੱਤਾਂ ਲਈ ਇਹ ਬਹੁਤ ਜ਼ਰੂਰੀ ਹੈ। ਇਹ ਗੱਲ ਤਾਂ ਬਿਲਕੁਲ ਸਹੀ ਹੈ। ਹੁਣ ਇਹ ਤਿੰਨੇ ਚਾਰੇ ਸਵਾਲਾਂ ਦੇ ਜਵਾਬ ਜਿਹੜੇ ਨੇ ਕਿ ਕੀ ਦਬਾਅ ਬਣਾਇਆ ਜਾ ਰਿਹਾ ਹੈ, ਇਹ ਤੁਸੀਂ ਦੇਖ ਸਕਦੇ ਹੋ। ਹੋਰ ਮਿਲ ਕੇ ਕੀ ਕਰਨਾ ਹੈ, ਮਿਲ ਕੇ ਬੇ ਦਬਾਅ ਬਣਾਉਣ ਦੇ ਵੀ ਤਾਂ ਢੰਗ ਹੁੰਦੇ ਨੇ ਨਾ, ਵੀ ਇੱਕ ਪਾਸੇ ਕੋਈ ਬੰਦਾ ਘੂਰ ਦੇ, ਇੱਕ ਪਾਸੇ ਬੰਦਾ ਜ਼ੋਰਦਾਰ, ਮੈਂ ਖੰਡਾ ਖੜਕਾ ਦੂੰ, ਮੈਂ ਇਹ ਬਣਾਈ ਬੈਠਾ ਜੀ, ਇਹ ਕਰਤਾ ਜੀ, ਇਹਨੇ ਮੇਰੇ ਮੈਨੂੰ ਨਹੀਂ ਦਿੱਤਾ, ਵਿਰਸਾ ਸਿੰਘ ਵਲਟੋਹਾ 'ਚ ਕਿਹੜਾ ਹਟਦਾ। ਤੇ ਇੱਕ ਤਾਂ ਤਰੀਕਾ, ਦੂਜੇ ਪਾਸੇ ਨੂੰ ਕਹੋ ਜੀ ਨਹੀਂ, ਅਸੀਂ ਤਾਂ ਜਿਵੇਂ ਇਹਨੇ ਜਾ ਕੇ ਬਲਵਿੰਦਰ ਸਿੰਘ ਭੁੰਦੜ ਨੇ ਦਮਦਮਾ ਸਾਹਿਬ ਜਾ ਕੇ, ਮੈਂ ਆਪ ਦੇਖਿਆ ਵੀ ਗੋਡੀ ਹੱਥ ਲਾ ਰਹੇ ਨੇ ਜਦੋਂ ਇਹ ਅਸਤੀਫਾ ਵਾਪਸ ਵਾਲੀ ਗੱਲ ਹੋਈ ਹੈ, ਤੋ ਜਥੇਦਾਰ ਦਾ ਹਾਲ ਇਹ ਘਰ ਤੱਕ ਰੋਣ ਵਰਗਾ ਹੋ ਗਿਆ। ਜਥੇਦਾਰ ਦੀ ਕਹਾਣੀ ਇਹ ਹੈ ਵੀ ਉਦੋਂ ਬਾਅਦ ਪੋਜੀਸ਼ਨ ਕਿਹੋ ਜਿਹੀ ਹੈ, ਤੇ ਹੁਣ ਉਹ ਜਿੱਤ ਗਏ, ਥੋੜ੍ਹੇ ਸਟਰੋਂਗ ਹੋ ਗਏ। ਜਿੱਤਣ ਤੋਂ ਬਾਅਦ ਇਹ ਮੰਨਣਾ ਪਏਗਾ ਕਿ ਤੁਹਾਡਾ ਉਹਨਾਂ ਦਾ ਮੋਰਲ ਬੂਸਟ ਹੋਇਆ, ਤੇ ਉਹ ਜਥੇਦਾਰ ਨੂੰ ਕਹਿ ਰਹੇ ਹੋਣਗੇ, ਜਿਹੜੀ ਪਹਿਲੇ ਸਵਾਲ ਦਾ ਜਵਾਬ ਤਾਂ ਇਹੀ ਹੈ, ਉਹ ਪਤਾ ਥੋੜ੍ਹੀ ਹੈ, ਕਹਿ ਰਹੇ ਹੋਣਗੇ। ਇਹ ਤਾਂ ਜਥੇਦਾਰਾਂ ਨੇ ਦੇਖਣਾ ਦਬਾਅ ਮੰਨਣਾ ਕਿ ਨਹੀਂ ਮੰਨਣਾ। ਇਹ ਤਾਂ ਦੂਜੀ ਵਾਰ ਦੁਬਿਧਾ ਕਿਉਂ, ਜਿਹੜੀ ਮੈਂ ਦੱਸੀ, ਦੁਬਿਧਾ ਦੇ ਕਾਰਨ ਜਾਂ ਤਾਂ ਉਹ ਸੱਚਮੁੱਚ ਹੀ ਸੰਗਤ ਦੇ ਪੂਰੇ ਸਾਰੇ ਪਾਸਿਓਂ ਭਾਵਨਾ ਦੇਖਣੀ ਚਾਹੁੰਦੇ ਨੇ, ਜਾਂ ਫਿਰ ਉਹ ਜਿਹੜੀ ਇਹ ਦੁਬਿਧਾ ਵੀ ਹੋ ਸਕਦੀ ਹੈ ਭਾਈ, ਕੀ ਕਹਿ ਸਕਦੇ ਹਾਂ। ਤੇ ਨਹੀਂ ਤਾਂ ਬੜਾ ਹੌਸਲੇ ਨਾਲ ਸਵਾਲ ਜਵਾਬ ਦਿੱਤਾ ਜਾ ਸਕਦਾ, ਚੱਕੋ ਜੀ ਇਹ ਤੋ ਇਹ ਵੀ ਹੋ ਸਕਦਾ। ਇੰਨੀ ਡਿਲੇ ਨਹੀਂ ਅਦਰਵਾਈਜ਼ ਹੋਣੀ ਚਾਹੀਦੀ ਸੀ। ਹੋ ਸਕਦਾ ਦੋਨਾਂ 'ਚ ਕੋਈ ਰੀਜ਼ਨ ਹੋਵੇ। ਤੇ ਤੀਜਾ, ਜਿਹੜੀਆਂ ਮੁਲਾਕਾਤਾਂ ਹੋ ਰਹੀਆਂ ਨੇ, ਹੁਣ ਆਪਾਂ ਜੇ ਦੁਨਿਆਵੀ ਤੌਰ ਤੇ ਦੇਖੀਏ, ਕਿਸੇ ਜੱਜ ਤੇ ਕੇਸ ਲੱਗਿਆ ਹੋਵੇ, ਉਹਨੂੰ ਬਾਰ-ਬਾਰ ਬੁਲਾ ਕੇ ਮਿਲਣਾ ਇਹ ਪੋਸੀਬਲ ਥੋੜ੍ਹੀ ਹੈ। ਤੋ ਇਹ ਤਾਂ ਸਾਡੇ ਸਤਿਕਾਰਤ ਨੇ, ਇਹਨਾਂ ਨੂੰ ਬੁਲਾ ਕੇ ਇਹਨਾਂ ਨਾਲ ਮੁਲਾਕਾਤਾਂ, ਜਿਵੇਂ ਰਘੁਜੀਤ ਸਿੰਘ ਵਿਰਕ ਨੇ ਕਿਹਾ ਸੀਨੀਅਰ ਨੇ, ਕੋਈ ਕਿਸੇ ਨੂੰ ਮਿਲ ਸਕਦਾ, ਬਿਲਕੁਲ ਮਿਲ ਸਕਦਾ, ਆਮ ਹਾਲਾਤ 'ਚ ਬਿਲਕੁਲ ਮਿਲ ਸਕਦਾ। ਕੌਣ ਕਹਿੰਦਾ ਨਹੀਂ ਜਥੇਦਾਰ ਨੂੰ ਮਿਲ ਸਕਦਾ? ਲੇਕਿਨ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੋਣ ਉਦੋਂ ਸ਼ੱਕ ਪੈਦਾ ਹੋ ਜਾਂਦਾ ਹੈ, ਜਿਹੜਾ ਕਿ ਸ਼ੱਕ ਨਾ ਸਿਰਫ ਸੁਧਾਰ ਲਹਿਰਾਂ ਦੇ ਮਨ 'ਚ ਪੈਦਾ ਹੋਇਆ, ਬਲਕਿ ਉਹ ਸ਼ੱਕ ਸੰਗਤ ਦੇ ਮਨ 'ਚ ਵੀ ਪੈਦਾ ਹੋਇਆ। ਇਹ ਸ਼ੱਕ, ਇੱਕ ਸ਼ਿਕਵੇ, ਇੱਕ ਜਿਹੜੀਆਂ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ, ਇਹ ਖਤਮ ਤਾਂ ਤਾਂ ਹੀ ਹੋਣਗੀਆਂ ਜਿਸ ਦਿਨ ਫੈਸਲਾ ਹੋਏਗਾ ਔਰ ਜਥੇਦਾਰ ਸਾਹਿਬਾਨ ਇਹ ਸਮਝਦੇ ਨੇ ਕਿ ਫੈਸਲਾ ਜਿਹੜਾ ਹੈ ਉਹ ਸੰਗਤ ਦੀਆਂ ਭਾਵਨਾਵਾਂ ਮੁਤਾਬਕ ਹੋਵੇ, ਨਹੀਂ ਤਾਂ ਫਿਰ ਮੁਸ਼ਕਲ, ਕਿਉਂਕਿ ਉਹਨਾਂ ਨੂੰ ਵੀ ਪਤਾ ਹੈ ਕਿ ਇਹ ਬਹੁਤ ਨਾਜ਼ੁਕ ਘੜੀ ਹੈ, ਇਹ ਬਹੁਤ ਨਾਜ਼ੁਕ ਮੋੜ ਹੈ, ਇਹ ਚੋਂ ਬਹੁਤ ਬਚ ਕੇ ਨਿਕਲਣ ਦੀ ਲੋੜ ਹੈ। ਉਹਦੀ ਕੋਸ਼ਿਸ਼ ਮੇਰਾ ਖਿਆਲ ਆ ਹੋ ਰਹੀ ਹੋਵੇਗੀ। ਆਪਾਂ ਵੀ ਆਸ ਕਰੀਏ ਤੇ ਅਰਦਾਸ ਕਰੀਏ ਕਿ ਇਹਦੇ ਵਿੱਚੋਂ ਸਹੀ ਤਰੀਕੇ ਨਾਲ ਕੌਮ ਬਾਹਰ ਆਵੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਦੀ ਇਹ ਵੀ ਗੱਲ ਕਰਕੇ ਦੇਖੀਏ, ਐਕਸਪੈਰੀਮੈਂਟ।